ਪਰਮਿੰਦਰ ਜੀ, ਗੱਲ ਕਰੀਏ ਇਸ ਫੱਟੀ ਦੀ, ਤੇ ਜਿਨ੍ਹਾਂ ਨੇ ਫੱਟੀ ਲਿਖੀ ਹੈ ਤੇ ਜਿਨ੍ਹਾਂ ਨੇ ਵੀ ਕਹੀ ਹੈ ਪੜ੍ਹਾਈ ਦੇ ਦੌਰਾਨ, ਜਦੋਂ ਆਪਾਂ ਪੜ੍ਹਾਈ ਕਰਦੇ ਸੀਗੇ ਆਪਣੇ ਸਕੂਲਾਂ ਦੇ ਵਿੱਚ, ਜਿਨ੍ਹਾਂ ਨੇ ਫੱਟੀ ਲਿਖੀ ਹੈ ਤੇ ਦੂਜੇ ਆਮ ਵਿਦਿਆਰਥੀਆਂ 'ਚ ਕੀ ਫਰਕ ਹੁੰਦਾ ਸੀ?
ਜਿਹੜੀ ਇਹ ਫੱਟੀ ਆ ਨਾ, ਇਹ ਬਹੁਤ ਬੜੀ ਜਿਹੜੀ ਆ ਇੱਕ ਸਾਡੀ ਲਿਖਾਈ ਦੇ ਵਿੱਚ ਇੱਕ ਐਸਾ ਜਾਦੂ ਸੀਗਾ। ਇਹਦੇ ਨਾਲ ਛੋਟੀਆਂ ਛੋਟੀਆਂ ਕਲਮਾਂ ਲੈ ਕੇ ਉਹਨਾਂ ਨੂੰ ਘੜਨਾ ਔਰ ਘੜ ਕੇ ਇੱਕ ਕਲਮ ਦੇ ਵਿੱਚ ਦਵਾਤ ਦੇ ਵਿੱਚ ਸਿਆਹੀ ਦੇ ਨਾਲ ਲਿਖਣਾ ਔਰ ਲਾਈਨਾਂ ਮਾਰ ਕੇ ਲਿਖਣਾ, ਜਿਹੜੀ ਉਹ ਅਸੀਂ ਲਿਖੀ ਹੋਈ ਆ, ਉਹ ਜਿਹੜੀ ਸਾਡੀ ਅੱਜ ਲਿਖਾਈ ਆ ਨਾ, ਤਾਂ ਉਹ ਸਾਨੂੰ ਇੱਕ ਮੋਤੀਆਂ ਵਾਂਗੂ ਪਰੋ ਦਿੰਦੀ ਆ। ਇਹ ਜਿਹੜੀ ਫੱਟੀ ਆ ਨਾ, ਇਹ ਜਿਹੜੀ ਖਤਮ ਹੋ ਗਈ ਆ ਨਾ, ਇਹ ਖਤਮ ਨਹੀਂ ਹੋਣੀ ਚਾਹੀਦੀ ਸੀ। ਇਹ ਸਾਡਾ ਜਿਹੜਾ ਹੀਰੇ ਵੀ ਆਪਣੇ ਛੋਟੇ ਛੋਟੇ ਨਾ ਜਿਹੜੇ ਲਿਖ, ਉਹ ਇਹਦੇ ਵਿੱਚੋਂ ਹੀ ਪੈਦਾ ਹੁੰਦੇ ਨੇ। ਅੱਜ ਜਿਹੜਾ ਹੈਗਾ ਨਾ, ਇਹ ਫੱਟੀਆਂ ਦੀ ਕੀਮਤ ਦੁਬਾਰਾ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਸੋ ਇਹ ਫੱਟੀਆਂ ਦੁਬਾਰਾ ਫਿਰ ਸ- ਸਾਡੇ ਸਿੱਖਿਆ ਖੇਤਰ ਦੇ ਵਿੱਚ ਵਾਪਸ ਆਉਣ ਤੇ ਬੱਚੇ ਫੱਟੀਆਂ ਦੇ ਉੱਤੇ ਆਪਣੀ ਲਿਖਾਈ ਸੁਧਾਰਨ, ਇਹੀ ਗੱਲ ਕਵਾਂਗੇ ਨਵੀਂ ਸਰਕਾਰ ਨੂੰ ਵੀ।